ਮਾਛੀਵਾੜਾ ਸਾਹਿਬ ਦੇ ਲੋਕ ਇਸ ਕਿਰਨ ਮਸੀਹ ਨਾਮ ਦੀ ਔਰਤ ਤੋਂ ਸੁਚੇਤ ਰਹਿਣ, ਕਿਉਂਕਿ ਇਹ ਔਰਤ ਵਿਸ਼ਵਾਸਘਾਤ ਕਰ ਦਿੰਦੀ ਹੈ। ਸਕਰੀਨ ਤੇ ਜਿਹੜੀ ਤਸਵੀਰ ਦੇਖ ਰਹੇ ਹੋ, ਇਹ ਹੈ ਕਿਰਨ ਮਸੀਹ, ਜੋ ਕਿ ਮਾਛੀਵਾੜੇ ਦੇ ਵਿੱਚ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਹੈ। ਪਹਿਲਾਂ ਤਾਂ ਮੂੰਹ ਦੀ ਮਿੱਠੀ ਬਣ ਕੇ ਲੋਕਾਂ ਦਾ ਦਿਲ ਜਿੱਤਦੀ ਹੈ ਅਤੇ ਉਸ ਤੋਂ ਬਾਅਦ ਉਹ ਕਦੋਂ ਧੋਖਾ ਦੇ ਜਾਂਦੀ ਹੈ, ਲੋਕਾਂ ਨੂੰ ਕੰਨੋਂ ਤੱਕ ਖਬਰ ਨਹੀਂ ਹੁੰਦੀ। ਅਤੇ ਇਹ ਪਹਿਲਾਂ ਕੀ ਕਰਦੀ ਹੈ, ਆਪਣਾ ਸਾਰਾ ਹਿਸਾਬ ਕਿਤਾਬ ਕਲੀਅਰ ਕਰ ਲੈਂਦੀ ਹੈ। ਹਰ ਦਸ ਪੰਦਰਾਂ ਦਿਨਾਂ ਬਾਅਦ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ, ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਕਰਦੀ ਹੈ ਤੇ ਜਦੋਂ ਲੋਕ ਇਸ ਦੀ ਮਜਬੂਰੀ ਸੁਣ ਕੇ ਇਸ ਨੂੰ ਪੈਸੇ ਦੇ ਦਿੰਦੇ ਨੇ, ਤਾਂ ਫਿਰ ਇਹ ਉਹਨਾਂ ਦੇ ਘਰੋਂ ਰਫੂ ਚੱਕਰ ਹੋ ਜਾਂਦੀ ਹੈ, ਉਹਨਾਂ ਦਾ ਕੰਮ ਅੱਧ ਵਿਚਕਾਰ ਛੱਡ ਜਾਂਦੀ ਹੈ ਅਤੇ ਉਹਨਾਂ ਨੂੰ ਬਿਨਾਂ ਦੱਸੇ ਕੰਮ ਛੱਡ ਕੇ ਕਿਸੇ ਹੋਰ ਦੇ ਘਰ ਜਾ ਕੇ ਲੱਗ ਜਾਂਦੀ ਹੈ। ਸੋ ਇਹ ਔਰਤ ਵਿਸ਼ਵਾਸਯੋਗ ਨਹੀਂ ਆ। ਇਸ ਨੂੰ ਮਾਛੀਵਾੜੇ ਦੇ ਲੋਕ ਆਪਣੇ ਘਰ ਦੇ ਵਿੱਚ ਕੰਮ ਦੇਣ ਤੋਂ ਪਹਿਲਾਂ ਸੁਚੇਤ ਹੋ ਜਾਣ, ਕਿਤੇ ਕੱਲ੍ਹ ਨੂੰ ਤੁਹਾਡੇ ਨਾਲ ਵੀ ਕੋਈ ਅਜਿਹਾ ਧੋਖਾ ਨਾ ਹੋ ਜਾਵੇ। ਅਤੇ ਫਿਰ ਇਹ ਜਦੋਂ ਕੰਮ ਛੱਡ ਕੇ ਚਲੀ ਜਾਂਦੀ ਹੈ, ਤਾਂ ਫਿਰ ਸਾਰਿਆਂ ਦੇ ਨੰਬਰ ਬਲੌਕ ਲਿਸਟ ਦੇ ਵਿੱਚ ਪਾ ਦਿੰਦੀ ਹੈ ਤੇ ਜੇਕਰ ਇਸ ਨੂੰ ਕਿਸੇ ਅਨਨਾਊਨ ਨੰਬਰ ਤੋਂ ਫੋਨ ਕੀਤਾ ਜਾਂਦਾ ਤਾਂ ਪੁੱਛਿਆ ਜਾਂਦਾ ਹੈ ਕਿ ਤੂੰ ਧੋਖਾ ਕਿਉਂ ਕੀਤਾ, ਤਾਂ ਫਿਰ ਉਹਨਾਂ ਦੇ ਨਾਲ ਗਲਤ ਭਾਸ਼ਾ ਦਾ ਇਸਤੇਮਾਲ ਕਰਦੇ ਉਹਨਾਂ ਨੂੰ ਧਮਕੀ ਵੀ ਦਿੰਦੀ ਹੈ। ਸੋ ਇਸ ਔਰਤ ਤੋਂ ਜਿੰਨਾ ਬਚਿਆ ਜਾ ਸਕੇ ਓਨਾ ਬਚੋ ਅਤੇ ਇਸ ਔਰਤ ਨੂੰ ਕੋਈ ਵੀ ਘਰ ਦੇ ਵਿੱਚ ਕੰਮ ਨਾ ਦੇਵੋ, ਕਿਉਂਕਿ ਜਿੰਨੀ ਇਹ ਮੂੰਹ ਦੀ ਮਿੱਠੀ ਬਣਦੀ ਹੈ, ਓਨੀ ਹੀ ਇਹ ਲੜਕੀ ਦਿਮਾਗ ਦੀ ਸ਼ਾਤਿਰ ਹੈ ਅਤੇ ਤੁਹਾਨੂੰ ਕਿਸ ਵੇਲੇ ਧੋਖਾ ਦੇ ਜਾਵੇ, ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗਣਾ, ਕਿਉਂਕਿ ਇਹ ਇੱਕ ਵਾਰ ਨਹੀਂ, ਕਈ ਵਾਰ ਕਰ ਚੁੱਕੀ ਹੈ। ਸੋ ਇਸ ਔਰਤ ਤੋਂ ਸੁਚੇਤ ਰਿਹਾ ਜਾਵੇ, ਘਰ ਦੇ ਵਿੱਚ ਕੰਮ ਦੇਣ ਤੋਂ ਪਹਿਲਾਂ ਸੌ ਵਾਰ ਜ਼ਰੂਰ ਸੋਚੋ।